ਸੂਬੇ ਨੂੰ ਇਹ ਟਾਈਮ ਨਹੀਂਗਾ। ਕੇਂਦਰ ਜਿਹੜਾ ਮੈਂ ਦੇਖਿਆ ਇੱਥੇ ਸੇਵਾ ਲਈ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ, ਸਾਡੇ ਜਿਹੜੇ ਨੌਜਵਾਨ ਨੇ ਯਾਰ, ਸੌ ਸੌ ਟਰਾਲੀ ਲਿਆਂਦੀ ਖੜੀ ਪਈ ਆ। ਦੇਖੋ ਤਾਂ ਸਹੀ ਉੱਥੇ ਨੌਜਵਾਨ ਇਹ ਗੱਲਾਂ ਮਾਰਦੇ, ਜਿਹੜੇ ਨਸ਼ੇ ਦੀ ਗੱਲ ਕਰਦੇ ਆ। ਆਹੀ ਆਹੀ ਰਾਹੁਲ ਗਾਂਧੀ ਸੀ ਜਿਹੜਾ ਨਸ਼ੇ 'ਚ ਗੱਲ ਜਿਹਨੇ ਸ਼ੁਰੂ ਕੀਤੀ ਪੰਜਾਬ ਦੀ, ਉੜਤਾ ਪੰਜਾਬ, ਇਹ ਰਾਹੁਲ ਗਾਂਧੀ ਸੀ ਜਿਹਨੇ ਸ਼ੁਰੂ। ਅੱਜ ਦੇਖੋ ਸਾਡੇ ਨੌਜਵਾਨ ਕਿਵੇਂ ਉੱਥੇ ਸੇਵਾ ਕਰ ਰਹੇ ਆ, ਕਿੱਥੇ ਨਸ਼ਾ? ਉਹ ਸੇਵਾ ਅਲੱਗ ਚੀਜ਼ ਆ, ਖਾਣਾ ਦੇਣਾ ਉਹ ਸਭ ਲੰਗਰ ਲੱਗੇ ਆ, ਮੱਝਾਂ ਦਾ ਚਾਰਾ ਉਹ ਹੋ ਜੂ। ਕੇਂਦਰ ਸਰਕਾਰ ਦਾ ਕੰਮ ਕੀ ਆ? ਉਹਦਾ ਕੰਮ ਆ ਮੁਆਵਜ਼ਾ ਜਿਹੜਾ ਫਸਲਾਂ ਦਾ ਤਬਾਹ ਹੋ ਗਈਆਂ ਫਸਲਾਂ ਉਹਦਾ, ਜਿਹੜੇ ਘਰ ਖਤਮ ਹੋ ਗਏ ਘਰਾਂ ਦਾ, ਜਿਹੜੇ ਡੰਗਰ ਮਾਲ ਉਹਦਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦੇਣਾ। ਉਹਨਾਂ ਨੇ ਵੀ ਡਾਟਾ ਇਕੱਠਾ ਕੀਤਾ। ਜਦੋਂ ਚੀਫ ਸੈਕਟਰੀ ਪੰਜਾਬ ਸਰਕਾਰ ਇੱਕ ਇੱਕ ਚੀਜ਼ ਦਾ ਡਾਟਾ ਦੇ ਦੂ ਵੀ ਆਹ ਜ਼ਿਲ੍ਹੇ 'ਚ ਇੰਨੇ ਹਜ਼ਾਰ ਏਕੜ ਜਾਂ ਇੰਨੇ ਲੱਖ ਏਕੜ ਫਸਲ ਤਬਾਹ ਹੋਈ ਆ, ਇਹਦਾ ਭਾਈ ਇੰਨਾ ਪੈਸਾ ਬਣਦਾ ਪਰ ਏਕੜ। ਉਦੋਂ ਬਾਅਦ ਇੰਨੇ ਘਰ ਟੁੱਟ ਗਏ, ਕਈਆਂ ਦੀਆਂ ਛੱਤਾਂ ਟੁੱਟ ਗਈਆਂ, ਕਈਆਂ ਦੀਆਂ ਜਿਹੜੀਆਂ ਏ ਉਹ ਬਿਲਕੁਲ ਹੀ ਤਬਾਹ ਹੋ ਗਏ, ਕੋਈ ਅੱਧਾ ਟੁੱਟਿਆ ਏ, ਕੋਈ ਕਿੰਨਾ ਢਹਿ ਗਿਆ, ਉਹਦਾ ਸਾਰਾ ਡਾਟਾ ਤਿਆਰ ਹੋਊਗਾ ਨਾ। ਉਹ ਜਦੋਂ ਤਿਆਰ ਹੋ ਜਾਊਗਾ ਫਿਰ ਸੈਂਟਰ ਗਵਰਨਮੈਂਟ ਉਹਦਾ ਮੁਆਵਜ਼ਾ ਭੇਜੂ। ਗਿਆਰਾਂ ਹਜ਼ਾਰ ਕਰੋੜ ਰੁਪਈਆ ਤਾਂ ਪਿਆ ਹੀ ਆ ਪਹਿਲਾਂ ਹੀ ਪੰਜਾਬ 'ਚ। ਤੇ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਖੁਦ ਜਿਹੜਾ ਏ ਉਹ ਆ ਰਹੇ ਆ, ਪਠਾਨਕੋਟ ਵੀ ਆਉਣਗੇ, ਗੁਰਦਾਸਪੁਰ ਵੀ ਆਉਣਗੇ, ਹਿਮਾਚਲ ਵੀ ਜਾਣਾ ਉਹਨਾਂ ਨੇ। ਉਹ ਹਜੇ ਡਿਟੇਲਡ ਪ੍ਰੋਗਰਾਮ ਉਹਨਾਂ ਦਾ ਆਊਗਾ, ਉਹ ਆ ਕੇ ਵੀ ਇੱਕ ਇਹ ਇਹ ਗੱਲ ਜਿਹੜੀ ਮੈਂ ਬਾਰ-ਬਾਰ ਕਹਿ ਰਿਹਾ, ਜਿਹੜਾ ਵੀ ਰੇਤਾ ਆ ਗਿਆ, ਇਹ ਵੀ ਸਰਕਾਰ ਫੈਸਲਾ ਕੇਂਦਰ ਵੱਲੋਂ ਹੋਊਗਾ, ਇਹਨਾਂ ਨੂੰ ਕਿਹਾ ਜਾਊਗਾ ਵੀ ਜਿਹੜਾ ਵੀ ਰੇਤਾ ਜ਼ਮੀਨਾਂ 'ਚ ਆ ਗਿਆ, ਚਾਹੇ ਦੋ ਫੁੱਟ ਆ, ਚਾਰ ਫੁੱਟ ਆ, ਉਹ ਰੇਤਾ ਏ ਉਹ ਲੋਕਾਂ ਦਾ ਏ। ਲੋਕ ਉਸ ਰੇਤੇ ਨੂੰ ਵੇਚਣ, ਉਸ ਰੇਤੇ ਨੂੰ ਕਿਤੇ ਪਰੇ ਕਰਨ, ਜਿਵੇਂ ਮਰਜ਼ੀ ਕਰਨਾ। ਦੇਖੋ ਪੰਜਾਬ ਨੂੰ ਕਿਸ ਚੀਜ਼ ਦੀ ਲੋੜ ਆ, ਐਡਮਿਨਿਸਟ੍ਰੇਸ਼ਨ ਦੀ ਲੋੜ ਆ। ਇਹ ਸੀਐਮ ਨਵਾਂ ਬਣਾਉਣ ਦੇ ਪਿੱਛੇ ਚੱਕਰ 'ਚ ਤੋੜਨ ਫਿਰਦੇ ਆ। ਇਸ ਕਰਕੇ ਜਦੋਂ ਉਹਨੇ ਅੱਖਾਂ ਦਿਖਾਈਆਂ ਵੀ ਚਾਲੀ ਮੇਰੇ ਨਾਲ ਵੀ ਨੇ, ਤਾਂ ਫਿਰ ਆ ਕੇ ਕਹਿਤਾ ਹਰਮਨ ਪਿਆਰਾ ਸਿਸੋਦੀਏ ਨੇ। ਪਹਿਲਾਂ ਖਬਰਾਂ ਚਲਵਾਈਆਂ ਵੀ ਪੰਦਰਾਂ ਦਿਨ ਸੀਐਮ ਬਿਮਾਰ ਰਹੂ, ਕਿਵੇਂ ਰਹਿ ਸਕਦਾ ਏ, ਕਿਵੇਂ ਇਹ ਹੋ ਸਕਦਾ ਏ, ਕਿਸੇ ਨੂੰ ਜ਼ਿੰਮੇਵਾਰੀ ਦੇਣੀ ਪਊ। ਉਹਦੇ ਗੱਲ ਪਾਈ ਦਿਮਾਗ 'ਚ ਵੀ ਤੂੰ ਤਿਆਰੀ ਕਰ ਲੈ। ਸਾਹਿਬ ਨੂੰ ਵੀ ਕਹਿਣਾ ਇਹਨੂੰ ਮੈਂ ਫੇਰ ਬਾਰ-ਬਾਰ ਕਹਿਣਾ, ਮਾਨ ਸਾਹਿਬ ਚੰਗੀ ਪੀ ਲਿਆ ਕਰੋ, ਪੀਂਦੇ ਆ, ਪੀਣ ਦੀ ਗੱਲ ਕੋਈ ਅਸੀਂ ਕਹਿੰਦੇ ਆ ਪੰਜਾਬ ਦੀ ਗੱਲ ਹੋਰ ਤਰ੍ਹਾਂ ਦੀ ਆ, ਪਰ ਜੇ ਪੀਣੀ ਆ ਤੁਹਾਨੂੰ ਅਸੀਂ ਚੰਗੀ ਭੇਜ ਦਿਆ ਕਰਾਂਗੇ, ਕਿਤੋਂ ਲੈ ਕੇ ਹੋਰ ਜਗ੍ਹਾ ਤੋਂ ਭੇਜ ਦਾਂਗੇ, ਚੰਗੀ ਪੀ ਲਿਆ ਕਰੋ, ਮਾੜੀ ਪੀ ਕੇ ਆ ਜਦੋਂ ਟਾਈਮ ਐਸਾ ਹੁੰਦਾ।
ਅਸ਼ਵਨੀ ਜੀ ਦੇ ਵੱਡੇ ਭਰਾ, ਜਿਹੜੇ ਕਿ ਅਸ਼ਵਨੀ ਜੀ ਤੋਂ ਸਿਰਫ ਸ਼ਰਮਾ ਜੀ ਵੱਡੇ ਤਿੰਨ ਸਾਲ ਦੀ ਉਮਰ ਦਾ ਫਰਕ ਸੀ, ਤਰੇਹਠ ਸੀ ਕੁੱਲ। ਪਰ ਅੱਜ ਜਿੱਥੇ ਮੈਂ ਦੇਖਿਆ ਲੋਕਾਂ ਦਾ ਦੇਸ਼ ਤੋਂ ਹਰ ਕੋਨੇ-ਕੋਨੇ ਤੋਂ ਉਹਨਾਂ ਦੇ ਨਾਲ ਜੁੜੇ ਹੋਏ ਬੀਜੇਪੀ, ਆਰਐਸਐਸ ਦੇ ਲੋਕ ਪਹੁੰਚੇ ਆ। ਅਸੀਂ ਤਾਂ ਪਹੁੰਚਣਾ ਹੀ ਪਹੁੰਚਣਾ ਸੀ, ਪਰ ਉਹ ਅੱਜ ਮੈਂ ਪੜ੍ਹ ਰਿਹਾ ਸੀ ਉਹਨਾਂ ਬਾਰੇ ਵੀ ਉਹਨਾਂ ਨੇ ਤਿੰਨ ਦੇਖੋ ਵੱਡੀਆਂ ਜ਼ਿੰਮੇਵਾਰੀਆਂ, ਇੱਕ ਸਭ ਤੋਂ ਪਹਿਲਾਂ ਪਰਿਵਾਰ ਦੀ, ਫਿਰ ਉਹਨਾਂ ਨੇ ਆਰਐਸਐਸ ਦੇ ਉਹ ਸਭ ਤੋਂ ਪੱਕੇ ਜਿਹੜੇ ਕਹਿ ਸਕਦੇ ਆ ਨਾ ਚੰਗਿਆਂ ਵੇਲਿਆਂ 'ਚ, ਅੱਜ ਤਾਂ ਹੋਰ ਹੀ ਕੁਝ ਹੋਇਆ ਪਿਆ ਨਾ, ਹਰੇਕ ਬੰਦਾ ਕਿਸੇ ਨੂੰ ਟਾਰਗੇਟ ਕਰਦਾ ਏ, ਤੂੰ ਉਹਦੇ ਨਾਲ ਜੁੜਿਆ, ਕਿਸੇ ਨੂੰ ਕੋਈ ਮਾੜਾ ਕਹਿੰਦਾ, ਉਸ ਵੇਲੇ ਨਹੀਂ ਕਹਿੰਦਾ ਸੀ ਕੋਈ। ਜਿਹੜੇ ਜਿਹੜੇ ਚੀਜ਼ਾਂ ਨਾਲ ਅਗਲੇ ਜੁੜੇ ਸੀ ਉਹ 'ਚੋਂ ਸੇਵਾ ਕਰਦੇ ਸੀ। ਇਸੇ ਤਰੀਕੇ ਨਾਲ ਉਹ ਆਰਐਸਐਸ ਜੁੜੇ ਸੀ ਤੇ ਉਹਨਾਂ ਨੇ ਕੱਲਾ ਇਸ ਬਾਰਡਰ ਏਰੀਏ 'ਚ ਜਦੋਂ ਅੱਤਵਾਦ, ਮੇਰੇ ਗ੍ਰੈਂਡਫਾਦਰ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਜਦੋਂ ਅੱਤਵਾਦ ਦੀ ਲੜਾਈ ਲੜ ਰਹੇ ਸੀ ਤੇ ਨਾਲ ਇਹ ਪਰਿਵਾਰ ਇਨ ਨਾਲ ਇਹ ਨੌਕਰੀ ਵੀ ਕਰਦੇ ਸੀ ਬਿਜਲੀ ਮਹਿਕਮੇ 'ਚ, ਉੱਥੇ ਵੀ ਬੜੇ ਅਹੁਦੇ ਤੇ ਸੀ, ਪਰਿਵਾਰ ਵੀ ਦੇਖਦੇ ਸੀ, ਆਰਐਸਐਸ ਉਹਦਾ ਰਾਸ਼ਟਰ ਲਈ ਉਹਦਾ ਪ੍ਰਚਾਰ ਵੀ ਕਰਦੇ ਸੀ ਤੇ ਨਾਲ ਜੌਬ ਵੀ ਕਰਦੇ ਸੀ। ਤੇ ਕਿਸੇ 'ਚ ਕੋਈ ਇਹ ਨਹੀਂ ਸੀ ਵੀ ਕਿਸੇ 'ਚ ਵੀ ਕੋਈ ਕਿੰਤੂ ਪਰੰਤੂ ਹੋ ਜੇ। ਉਸ ਵੇਲੇ ਉਰੇ ਟੋਲੀਆਂ ਬਣਾ ਕੇ ਵੀ ਲੋਕ ਪੰਜਾਬ ਤੋਂ ਕਿਤੇ ਹਿੱਲ ਨਾ ਜਾਣ, ਲੋਕਾਂ ਨੂੰ ਜੋੜ ਕੇ ਰੱਖਿਆ, ਲੋਕਾਂ ਨੂੰ ਜਿਨ੍ਹਾਂ ਨੂੰ ਪਿੰਡਾਂ 'ਚ ਤਕਲੀਫ ਆਈ ਉਹਨਾਂ ਨੂੰ ਉੱਥੇ ਇਕੱਠੇ ਕੀਤਾ, ਕਿਸੇ ਨੂੰ ਪਠਾਨਕੋਟ ਸ਼ਹਿਰਾਂ 'ਚ ਲਿਆ ਕੇ ਉਰੇ ਵਸਾਇਆ। ਇਹ ਉਹਨਾਂ ਦੀ ਲੜਾਈ ਸੀ ਜੀਵਨ ਦੀ ਰਾਸ਼ਟਰ ਪਿੱਛੇ। ਤੇ ਫਿਰ ਉਦੋਂ ਬਾਅਦ ਉਹਨਾਂ ਨੇ ਇੱਥੇ ਜਦੋਂ ਪਾਵਰ ਮਹਿਕਮੇ 'ਚ ਉਹ ਸੀ ਤਾਂ ਇੱਕ ਗ੍ਰਿਡ ਉਡਾਤਾ ਟੈਰਰਿਸਟਾਂ ਨੇ, ਤੇ ਉਸ ਵੇਲੇ ਉੱਥੇ ਕੋਈ ਨੌਕਰੀ ਜਾਣ ਨੂੰ ਤਿਆਰ ਨਹੀਂ ਸੀ ਕਿਉਂਕਿ ਐਡਾ ਦਹਿਸ਼ਤ ਸੀ। ਇਹਨਾਂ ਦੀ ਉੱਥੇ ਡਿਊਟੀ ਲਾਈ ਗਈ, ਇਹਨਾਂ ਨੂੰ ਉੱਥੇ ਪੋਸਟ ਕੀਤਾ ਗਿਆ, ਜਿਹੜਾ ਮਹੀਨਿਆਂ 'ਚ ਗ੍ਰਿਡ ਨਹੀਂ ਚੱਲਦਾ ਸੀ, ਤਿੰਨ ਦਿਨਾਂ ਦੇ ਅੰਦਰ ਅੰਦਰ ਸ਼ਰਮਾ ਜੀ ਨੇ ਗ੍ਰਿਡ ਵੀ ਚਲਾਇਆ ਤੇ ਉੱਥੇ ਪੋਸਟਿੰਗ ਵੀ ਕੀਤੀ ਵੀ ਮੈਂ ਖੜਾ ਦੇਸ਼ ਲਈ, ਰਾਸ਼ਟਰ ਲਈ, ਕਿਉਂਕਿ ਬਿਜਲੀ ਬੜੀ ਵੱਡੀ ਗੱਲ ਹੁੰਦੀ ਹੈ ਜੇ ਕੱਟ ਹੋ ਜੇ, ਉਧਰੋਂ ਅੱਤਵਾਦ ਸੀ। ਤੇ ਇਹ ਅੱਜ ਉਹਨਾਂ ਨੂੰ ਸਜਦਾ ਕਰਨ ਆਏ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲੋਕ ਆਏ ਆ। ਤੇ ਅੱਗੇ ਪ੍ਰਮਾਤਮਾ, ਕਿਉਂਕਿ ਉਹਨਾਂ ਦੇ ਨਾਲ ਇਹ ਹੀਰਾ ਬੀਜੇਪੀ ਨੂੰ ਜਿਹੜਾ ਦਿੱਤਾ ਆਪਣਾ ਭਰਾ, ਛੋਟਾ ਭਰਾ ਬੇਟਿਆਂ ਵਰਗਾ ਹੁੰਦਾ ਏ, ਉਹਨੂੰ ਤਰਾਸ਼ ਕੇ ਅੱਜ ਉਹ ਨੌ ਚੌਥੀ ਵਾਰ ਬੀਜੇਪੀ ਦੇ ਪ੍ਰਧਾਨ ਨੇ, ਦੂਜੀ ਵਾਰ ਐਮਐਲਏ ਨੇ, ਇਹ ਵੱਡੇ ਭਰਾ ਦੀ ਦੇਣ। ਤੇ ਇਸ ਕਰਕੇ ਜਿੰਨਾ ਉਹਨਾਂ ਨੂੰ ਅੱਜ ਯਾਦ ਕੀਤਾ ਜਾਵੇ ਤੇ ਉਹਨਾਂ ਦਾ ਸੁਨੇਹਾ ਲੋਕਾਂ ਤੱਕ ਪਹੁੰਚਾਇਆ ਜਾਵੇ, ਜਿਹੜੀ ਨਵੀਂ ਪੀੜ੍ਹੀ ਆ, ਵੀ ਤੁਸੀਂ ਭਾਈ ਪਰਿਵਾਰ ਵੀ ਸਾਹਮਣੇ ਆ, ਤੁਸੀਂ ਨਾਲ ਨੌਕਰੀਆਂ ਵੀ ਕਰਨੀਆਂ, ਤੁਸੀਂ ਨਾਲ ਰਾਸ਼ਟਰ ਦੇਸ਼ ਦਾ ਕੰਮ ਵੀ ਕਰਨਾ। ਇਹ ਮੈਸੇਜ ਅੱਜ ਇਹਨਾਂ ਦੇ ਦੇਣ।
ਬਿੱਟੂ ਜੀ, ਜਿਹੜਾ ਪਿੱਛੇ ਵਿਰੋਧੀਆਂ ਨੂੰ ਟਰੋਲ ਕੀਤਾ ਜਾਂ ਨਹੀਂ ਕੀਤਾ, ਉਹਨਾਂ ਦੀ ਫੇਰੀ ਹੋ ਰਹੀ ਹੈ, ਉਹਦੇ ਬਾਰੇ ਤੁਹਾਡਾ ਕਹਿਣਾ?
ਦੇਖੋ ਦੇਖੋ ਨਹੀਂ, ਮੈਂ ਮੈਂ ਤੁਹਾਨੂੰ ਇੱਕ ਗੱਲ ਸੁਣਾ, ਇੱਕ ਅਫਗਾਨਿਸਤਾਨ ਲਈ ਉਹ ਦੂਜਾ ਦੇਸ਼ ਆ, ਉੱਥੇ ਇੱਕ ਮੈਸੇਜ ਕਰਕੇ ਜਾਂ ਕੀ ਟਵੀਟ ਕਰਕੇ ਜਾਂ ਉੱਥੇ ਤਰਪਾਲਾਂ ਭੇਜ ਕੇ ਜਾਂ ਖਾਣੇ ਦਾ ਪ੍ਰਬੰਧ ਕਰਕੇ ਉਹਨਾਂ ਗੱਲ ਸੀ। ਮੈਂ ਜਦੋਂ ਸ਼ਿਵਰਾਜ ਚੌਹਾਨ ਜੀ ਅਸੀਂ ਘੁੰਮ ਰਹੇ ਸੀਗੇ, ਪ੍ਰਾਈਮ ਮਿਨਿਸਟਰ ਨੇ ਭੇਜਿਆ ਸੀ, ਤੇ ਨੌਜਵਾਨ ਸਾਥੀਆਂ ਨੇ ਟਰੱਕ ਤੇ ਪੰਜਾਹ ਕੁ ਨੌਜਵਾਨ ਸੀ, ਕਹਿੰਦੇ ਦੇਖੋ ਇੱਕ ਤਾਂ ਗੱਲ ਮੰਨਣ ਵਾਲੀ ਆ ਵੀ ਪ੍ਰਾਈਮ ਮਿਨਿਸਟਰ ਦੇ ਟਵੀਟ ਤੇ ਹੀ ਵਿਸ਼ਵਾਸ ਆ ਉਹਨਾਂ ਨੇ। ਉਹ ਕਹਿੰਦੇ ਪ੍ਰਾਈਮ ਮਿਨਿਸਟਰ ਦਾ ਟਵੀਟ ਤਾਂ ਕਰਾਓ। ਮੈਂ ਕਿਹਾ ਇੱਥੇ ਟਵੀਟ ਨਾਲ ਨਹੀਂ ਕੰਮ ਚੱਲਣਾ, ਇੱਥੇ ਆਪਣਾ ਹੱਕ ਆ ਜਿਹੜਾ ਅਸੀਂ ਉਹ ਲੈਣਾ ਪ੍ਰਧਾਨ ਮੰਤਰੀ ਜੀ ਤੋਂ, ਦੇਸ਼ ਤੋਂ। ਤੇ ਉਹ ਇੱਕ ਵਾਰੀ ਹੱਥ ਜੋੜ ਕੇ ਤੁਹਾਡੇ ਚੈਨਲ ਰਾਹੀਂ ਸਭ ਨੂੰ ਬੇਨਤੀ ਆ, ਨਾ ਇਹ ਮੌਕਾ ਨਹੀਂ ਹੁੰਦਾ। ਅੱਗੇ ਵੀ ਤੁਸੀਂ ਨੁਕਸਾਨ ਕੀਤਾ ਪੰਜਾਬ ਦਾ, ਹਰ ਰੋਜ਼ ਕਦੇ ਕੇਂਦਰ ਨੂੰ ਗਾਲਾਂ, ਕਦੇ ਸੂਬੇ ਨੂੰ, ਇਹ ਟਾਈਮ ਨਹੀਂਗਾ। ਕੇਂਦਰ ਜਿਹੜਾ ਮੈਂ ਦੇਖਿਆ ਇੱਥੇ ਸੇਵਾ ਲਈ ਜਿਹੜੇ ਸਾਡੇ ਸੰਤ ਮਹਾਂਪੁਰਸ਼ ਨੇ, ਸਾਡੇ ਜਿਹੜੇ ਨੌਜਵਾਨ ਨੇ, ਯਾਰ ਸੌ ਸੌ ਟਰਾਲੀ ਲਿਆਂਦੀ ਖੜੀ ਪਈ ਆ। ਦੇਖੋ ਤਾਂ ਸਹੀ ਉੱਥੇ ਨੌਜਵਾਨ ਇਹ ਗੱਲਾਂ ਮਾਰਦੇ, ਜਿਹੜੇ ਨਸ਼ੇ ਦੀ ਗੱਲ ਕਰਦੇ ਆ, ਆਹੀ ਆਹੀ ਰਾਹੁਲ ਗਾਂਧੀ ਸੀ ਜਿਹੜਾ ਨਸ਼ੇ ਗੱਲ ਜਿਹਨੇ ਸ਼ੁਰੂ ਕੀਤੀ ਪੰਜਾਬ ਦੀ, ਉੜਤਾ ਪੰਜਾਬ, ਇਹ ਰਾਹੁਲ ਗਾਂਧੀ ਸੀ ਜਿਹਨੇ ਸ਼ੁਰੂ। ਅੱਜ ਦੇਖੋ ਸਾਡੀ ਨੌਜਵਾਨ ਕਿਵੇਂ ਉੱਥੇ ਸੇਵਾ ਕਰ ਰਹੇ ਆ, ਕਿੱਥੇ ਨਸ਼ਾ। ਤੇ ਇਹ ਗੱਲ ਆ, ਉਹ ਚੰਗੇ ਕੰਮ ਨੂੰ ਅੱਜ ਉਭਾਰਨ ਦੀ ਲੋੜ ਆ ਜੋ ਕੰਮ ਨੌਜਵਾਨ ਸਾਡੇ ਕਰ ਰਹੇ ਆ। ਪਰ ਉਹ ਸੇਵਾ ਅਲੱਗ ਚੀਜ਼ ਆ, ਖਾਣਾ ਦੇਣਾ ਉਹ ਸਭ ਲੰਗਰ ਲੱਗੇ ਆ, ਮੱਝਾਂ ਦਾ ਚਾਰਾ ਉਹ ਹੋ ਜੂ। ਕੇਂਦਰ ਸਰਕਾਰ ਦਾ ਕੰਮ ਕੀ ਆ? ਉਹਦਾ ਕੰਮ ਆ ਮੁਆਵਜ਼ਾ ਜਿਹੜਾ ਫਸਲਾਂ ਦਾ, ਤਬਾਹ ਹੋ ਗਈਆਂ ਫਸਲਾਂ ਉਹਦਾ, ਜਿਹੜੇ ਘਰ ਖਤਮ ਹੋ ਗਏ ਘਰਾਂ ਦਾ, ਜਿਹੜੇ ਡੰਗਰ ਮਾਲ ਉਹਦਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦੇਣਾ। ਉਹ ਪੰਜਾਬ ਸਰਕਾਰ ਥੱਲੜੇ ਲੈਵਲ ਤੇ ਐਸਡੀਐਮ ਤੋਂ ਬਾਅਦ ਡੀਸੀ, ਡੀਸੀ ਤੋਂ ਚੀਫ ਸੈਕਟਰੀ, ਉਹ ਲੈਵਲ ਤੇ ਜਦੋਂ ਸੈਂਟਰ ਦੀਆਂ ਟੀਮਾਂ ਵੀ ਉਰੇ ਫਿਰ ਰਹੀਆਂ, ਉਹਨਾਂ ਨੇ ਵੀ ਡਾਟਾ ਇਕੱਠਾ ਕੀਤਾ। ਜਦੋਂ ਚੀਫ ਸੈਕਟਰੀ ਪੰਜਾਬ ਸਰਕਾਰ ਇੱਕ ਇੱਕ ਚੀਜ਼ ਦਾ ਡਾਟਾ ਦੇ ਦੂ ਵੀ ਆਹ ਜ਼ਿਲ੍ਹੇ 'ਚ ਇੰਨੇ ਹਜ਼ਾਰ ਏਕੜ ਜਾਂ ਇੰਨੇ ਲੱਖ ਏਕੜ ਫਸਲ ਤਬਾਹ ਹੋਈ ਆ, ਇਹਦਾ ਭਾਈ ਇੰਨਾ ਪੈਸਾ ਬਣਦਾ ਪਰ ਏਕੜ। ਉਦੋਂ ਬਾਅਦ ਇੰਨੇ ਘਰ ਟੁੱਟ ਗਏ, ਕਈਆਂ ਦੀਆਂ ਛੱਤਾਂ ਟੁੱਟ ਗਈਆਂ, ਕਈਆਂ ਦੀਆਂ ਜਿਹੜੀਆਂ ਏ ਉਹ ਬਿਲਕੁਲ ਹੀ ਤਬਾਹ ਹੋ ਗਏ, ਕੋਈ ਅੱਧਾ ਟੁੱਟਿਆ ਏ, ਕੋਈ ਕਿੰਨਾ ਢਹਿ ਗਿਆ, ਉਹਦਾ ਸਾਰਾ ਡਾਟਾ ਤਿਆਰ ਹੋਊਗਾ ਨਾ। ਉਹ ਜਦੋਂ ਤਿਆਰ ਹੋ ਜਾਊਗਾ ਫਿਰ ਸੈਂਟਰ ਗਵਰਨਮੈਂਟ ਉਹਦਾ ਮੁਆਵਜ਼ਾ ਭੇਜੂ। ਗਿਆਰਾਂ ਹਜ਼ਾਰ ਕਰੋੜ ਰੁਪਈਆ ਤਾਂ ਪਿਆ ਹੀ ਆ ਪਹਿਲਾਂ ਹੀ ਪੰਜਾਬ 'ਚ, ਜਿਹੜਾ ਹਰ ਛੇ ਮਹੀਨੇ ਬਾਅਦ ਆਉਂਦਾ, ਬਾਕੀ ਜਿੰਨਾ ਵੀ ਹੋਊਗਾ ਉਹ ਆਊਗਾ। ਪਰ ਮੈਂ ਹੱਥ ਜੋੜ ਕੇ ਕਹਿਣਾ, ਇਹ ਬਿਲਕੁਲ ਐਸੀ ਕੋਈ ਗੱਲ ਨਹੀਂ ਗੀ। ਇਹ ਮੁਆਵਜ਼ਾ ਤੁਸੀਂ ਮੇਰੀ ਗੱਲ ਨੂੰ ਹੁਣ ਸਮਝ ਗਏ ਹੋਵੋਗੇ ਵੀ ਫੇਰ ਲੋਕਾਂ ਦੇ ਕੋਲ ਉਹ ਮੁਆਵਜ਼ਾ ਖਾਤਿਆਂ 'ਚ ਪਹੁੰਚੂਗਾ। ਜਿਹੜੇ ਘਰ ਟੁੱਟ ਗਏ ਉਹਦਾ ਹੁਣ ਹਰ ਟੀਮਾਂ ਜਿਹੜੀਆਂ ਉਹ ਬਣਾ ਰਹੀਆਂ ਏ, ਫਸਲ ਕਿੰਨੀ ਤਬਾਹ ਹੋ ਗਈ, ਅੱਗੇ ਤੋਂ ਜਿਹੜੀ ਫਸਲ ਆ ਉਹ ਵੀ ਨਹੀਂ ਹੋਣੀ, ਉਹਦਾ ਸਾਰਾ ਕੰਪੈਰੀਜ਼ਨ ਕਰਕੇ, ਸਾਰਾ ਲੇਖਾ ਜੋਖਾ ਕਰਕੇ ਫੇਰ ਕੇਂਦਰ ਸਰਕਾਰ ਆ ਜਿਹੜਾ ਉਹ ਪੈਸਾ ਭੇਜੂਗੀ। ਤੇ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਖੁਦ ਜਿਹੜਾ ਏ ਉਹ ਆ ਰਹੇ ਆ, ਪਠਾਨਕੋਟ ਵੀ ਆਉਣਗੇ, ਗੁਰਦਾਸਪੁਰ ਵੀ ਆਉਣਗੇ, ਹਿਮਾਚਲ ਵੀ ਜਾਣਾ ਉਹਨਾਂ ਨੇ, ਉਹ ਹਜੇ ਡਿਟੇਲਡ ਪ੍ਰੋਗਰਾਮ ਉਹਨਾਂ ਦਾ ਆਊਗਾ, ਉਹ ਆ ਕੇ ਵੀ ਇੱਕ ਗੱਲ ਸੁਣਨਗੇ। ਦੂਜੀ ਗੱਲ, ਇਹ ਇਹ ਗੱਲ ਜਿਹੜੀ ਮੈਂ ਬਾਰ-ਬਾਰ ਕਹਿ ਰਿਹਾ, ਜਿਹੜਾ ਵੀ ਰੇਤਾ ਆ ਗਿਆ, ਇਹ ਵੀ ਸਰਕਾਰ ਫੈਸਲਾ ਕੇਂਦਰ ਵੱਲੋਂ ਹੋਊਗਾ, ਇਹਨਾਂ ਨੂੰ ਕਿਹਾ ਜਾਊਗਾ ਵੀ ਜਿਹੜਾ ਵੀ ਰੇਤਾ ਜ਼ਮੀਨਾਂ 'ਚ ਆ ਗਿਆ, ਚਾਹੇ ਦੋ ਫੁੱਟ ਆ, ਚਾਰ ਫੁੱਟ ਆ, ਉਹ ਰੇਤਾ ਏ ਉਹ ਲੋਕਾਂ ਦਾ ਏ। ਲੋਕ ਉਸ ਰੇਤੇ ਨੂੰ ਵੇਚਣ, ਉਸ ਰੇਤੇ ਨੂੰ ਕਿਤੇ ਪਰੇ ਕਰਨ, ਜਿਵੇਂ ਮਰਜ਼ੀ ਕਰਨਾ, ਉਹ ਵੀ ਵੱਡੇ ਲੈਵਲ ਤੇ ਇਹ ਫੈਸਲਾ ਵੀ ਜਿਹੜਾ ਇਹ ਅਸੀਂ ਕਿਹਾ ਹੋ ਜੂ ਹੋ ਜਾਊਗਾ ਤੇ ਰੇਤੇ ਵਾਲਾ ਕੰਮ ਵੀ ਜਿਹੜਾ ਹੈ ਉਹ ਵੀ ਨਿਬੜ ਜਾਊਗਾ, ਨਾ ਕਿਤੋਂ ਕੁਝ ਕਰਨ ਦੀ ਲੋੜ ਪਊ, ਆਪਣੇ ਖੇਤਾਂ 'ਚ ਹੀ ਜਿਹੜਾ ਰੇਤਾ ਆਇਆ ਉਹਦਾ ਕੰਮ ਵੀ ਹੋ ਜਾਊ। ਉਦੋਂ ਬਾਅਦ ਜਿਹੜਾ ਅੱਗੇ ਫਿਰ ਮੇਨ ਜਿਹੜਾ ਲੋਕਾਂ ਦੀ ਸਭ ਤੋਂ ਵੱਡੀ ਡਿਮਾਂਡ ਆ ਵੀ ਇਹ ਤੋਂ ਅੱਗੇ ਕਿਵੇਂ ਬਚਿਆ ਜਾਏ, ਉਹ ਜੋ ਪੰਜਾਬ ਸਰਕਾਰ ਜਾਂ ਸੈਂਟਰ ਦਾ ਜਿਹੜਾ ਮਹਿਕਮੇ ਆਏ ਹੋਏ ਨੇ ਸਾਰੇ, ਫਾਈਨਾਂਸ ਦਾ, ਹੋਮ ਦਾ, ਪਾਵਰ ਦਾ, ਸੜਕਾਂ ਦਾ, ਆਪਣੇ ਦੂਜਾ ਜਲ ਸ਼ਕਤੀ, ਇਹ ਸਾਰੇ ਰਿਪੋਰਟ ਬਣਾ ਕੇ ਦੇ ਰਹੇ ਆ ਵੀ ਕਿੰਨਾ ਕਿੰਨੇ ਕਰੋੜ ਰੁਪਈਆ, ਕਿੰਨੇ ਸੌ ਕਰੋੜ, ਕਿੰਨਾ ਹਜ਼ਾਰ ਕਰੋੜ ਜਿਹੜਾ ਇਹ ਬੰਨਾਂ ਨੂੰ ਰੋਕਣ ਲਈ ਇਹ ਪੈਸਾ ਚਾਹੀਦਾ, ਕੇਂਦਰ ਉਹ ਪੈਸਾ ਵੀ ਦਊਗੀ। ਇਸ ਕਰਕੇ ਇਹ ਗੱਲਾਂ ਇਹ ਜਿਹੜੀਆਂ ਸਾਰੀਆਂ ਉਹਨੂੰ ਕੋਈ ਟਾਈਮ ਲੱਗਦਾ, ਉਹ ਟਾਈਮ ਡਿਟੇਲਡ ਰਿਪੋਰਟ ਆ, ਚਾਹੇ ਉਹ ਹਜ਼ਾਰਾਂ ਕਰੋੜ ਹੋਵੇ ਚਾਹੇ ਉਹ ਸੈਂਕੜੇ ਕਰੋੜ ਬਣਾਏ, ਉਹ ਕੇਂਦਰ ਸਰਕਾਰ ਸਟੇਟ ਗਵਰਨਮੈਂਟ ਨੂੰ ਦਊਗੀ। ਪਰ ਸਟੇਟ ਗਵਰਨਮੈਂਟ ਕਿਸ ਗੱਲ ਤੇ ਲੱਗੀ ਆ, ਮੈਂ ਆਰੋਪ ਨਹੀਂ ਲਾਉਣ ਲੱਗਿਆ। ਇਹ ਜਿੰਨੇ ਗੰਦੇ ਨੇ ਦਿੱਲੀ ਵਾਲੇ, ਇਹ ਤਾਂ ਮੌਕਾ ਦੇਖ ਕੇ ਉਹਨੂੰ ਦੇਖ ਕੇ ਵੀ ਉਹ ਪੀ ਪਿਆ, ਉਹਨੂੰ ਵੀ ਤੋੜ ਦੋ ਲਾ ਦੋ। ਜਦੋਂ ਇਹ ਸਵੇਰੇ ਕੇਜਰੀਵਾਲ ਉਹਦੇ ਘਰੇ ਗਿਆ ਤੇ ਉਹ ਬੇਸ਼ੱਕ ਪੀ ਪਏ ਸੀ, ਪਰ ਉਹਨਾਂ ਨੇ ਕਿਹਾ ਚਾਲੀ ਐਮਐਲਏ ਮੇਰੇ ਨਾਲ ਵੀ ਨੇ, ਲਾ ਕੇ ਦਿਖਾਓ ਮੈਨੂੰ। ਇਹਨਾਂ ਨੇ ਤਾਂ ਲਿਸਟ ਵੀ ਜਾਰੀ ਕਰਤੀ ਸੀ ਵੀ ਆਹ ਸੀਐਮ ਬਣਾਵਾਂਗੇ। ਦੇਖੋ ਪੰਜਾਬ ਨੂੰ ਕਿਸ ਚੀਜ਼ ਦੀ ਲੋੜ ਆ, ਐਡਮਿਨਿਸਟ੍ਰੇਸ਼ਨ ਦੀ ਲੋੜ ਆ, ਇਹ ਸੀਐਮ ਨਵਾਂ ਬਣਾਉਣ ਦੇ ਪਿੱਛੇ ਚੱਕਰ 'ਚ ਤੋੜਨ ਫਿਰਦੇ ਆ। ਇਸ ਕਰਕੇ ਜਦੋਂ ਉਹਨੇ ਅੱਖਾਂ ਦਿਖਾਈਆਂ ਵੀ ਚਾਲੀ ਮੇਰੇ ਨਾਲ ਵੀ ਨੇ, ਤਾਂ ਫਿਰ ਆ ਕੇ ਕਹਿਤਾ ਹਰਮਨ ਪਿਆਰਾ ਸਿਸੋਦੀਏ ਨੇ। ਪਹਿਲਾਂ ਖਬਰਾਂ ਚਲਵਾਈਆਂ ਵੀ ਪੰਦਰਾਂ ਦਿਨ ਸੀਐਮ ਬਿਮਾਰ ਰਹੂ, ਕਿਵੇਂ ਰਹਿ ਸਕਦਾ ਏ, ਕਿਵੇਂ ਇਹ ਹੋ ਸਕਦਾ ਏ, ਕਿਸੇ ਨੂੰ ਜ਼ਿੰਮੇਵਾਰੀ ਦੇਣੀ ਪਊ। ਉਹਦੇ ਗੱਲ ਪਾਈ ਦਿਮਾਗ 'ਚ ਵੀ ਤੂੰ ਤਿਆਰੀ ਕਰ ਲੈ। ਜਦੋਂ ਉਹਨੇ ਅੱਖਾਂ ਦਿਖਾਈਆਂ ਵੀ ਚਾਲੀ ਮੇਰੇ ਨਾਲ ਨੇ, ਤੇ ਫਿਰ ਕਹਿੰਦੇ ਇਹੀ ਸੀਐਮ ਰਹੂਗਾ, ਦੋ ਦਿਨਾਂ ਬਾਅਦ ਤਿਆਰ ਹੋ ਕੇ ਸੈੱਟ ਹੋ ਕੇ ਆ ਜਾਊਗਾ। ਪਰ ਮੈਂ ਮਾਨ ਸਾਹਿਬ ਨੂੰ ਵੀ ਕਹਿਣਾ, ਇਹਨੂੰ ਮੈਂ ਫੇਰ ਬਾਰ-ਬਾਰ ਕਹਿਣਾ, ਮਾਨ ਸਾਹਿਬ ਚੰਗੀ ਪੀ ਲਿਆ ਕਰੋ, ਪੀਂਦੇ ਆ, ਪੀਣ ਦੀ ਗੱਲ ਕੋਈ ਅਸੀਂ ਕਹਿੰਦੇ ਆ ਪੰਜਾਬ ਦੀ ਗੱਲ ਹੋਰ ਤਰ੍ਹਾਂ ਦੀ ਹੈ, ਪਰ ਜੇ ਪੀਣੀ ਆ ਤੁਹਾਨੂੰ ਅਸੀਂ ਚੰਗੀ ਭੇਜ ਦਿਆ ਕਰਾਂਗੇ, ਕਿਤੋਂ ਲੈ ਕੇ ਹੋਰ ਜਗ੍ਹਾ ਤੋਂ ਭੇਜ ਦਾਂਗੇ, ਚੰਗੀ ਪੀ ਲਿਆ ਕਰੋ। ਮਾੜੀ ਪੀ ਕੇ ਆ ਜਦੋਂ ਟਾਈਮ ਐਸਾ ਹੁੰਦਾ ਉਦੋਂ ਮੰਜੇ ਤੇ ਉੱਠਿਆ ਕਰੋ। ਹੁਣ ਡੱਕੇ ਪਏ ਹੋ ਇੰਨੇ ਦਿਨਾਂ ਦੇ ਤੇ ਉਦੋਂ ਬਾਅਦ ਆ ਚੜ੍ਹਨਾ ਪੈ ਗਿਆ ਡ੍ਰਿਪ। ਇਸ ਕਰਕੇ ਮੈਂ ਇਹਨਾਂ ਨੂੰ ਪਰਿਵਾਰ ਨੂੰ ਵੀ ਚਲੋ ਮਾਫੀ ਮੰਗ ਕੇ ਕਹਿਣਾ, ਪਰ ਜੇ ਉਹ ਪੀਂਦੇ ਨੇ ਉਹਨਾਂ ਨੂੰ ਚੰਗੇ ਬ੍ਰਾਂਡ ਦੀ ਚੰਗੀ ਸ਼ਰਾਬ ਲੈ ਕੇ ਦੇ ਦਿਆ ਕਰੋ। ਪੀਣੀ ਜਿਹੜੀ ਲੱਤ ਆ ਉਹ ਲੱਗੀ ਹੋਈ ਆ ਉਹਨਾਂ ਨੂੰ। ਇਸ ਕਰਕੇ ਇੰਨੀਆਂ ਹੀ ਗੱਲਾਂ ਮੈਂ ਤੁਹਾਡੇ ਕੋਲ।
ਸਰ, ਸੱਠ ਹਜ਼ਾਰ ਕਰੋੜ ਕਹਿੰਦੇ ਆਰਤੀ ਦਾ ਜਿਹੜਾ ਰੋਕਿਆ ਹੋਇਆ, ਹਜੇ ਤੱਕ ਸੈਂਟਰ ਸਾਨੂੰ ਜਾਰੀ ਨਹੀਂ ਕਰਦੀ ਪਈ। ਕੱਲ੍ਹ ਸੰਜੇ ਸੰਜੇ ਸਿੰਘ ਕੱਲ ਜਿਹੜੇ ਰਾਜ ਸਭਾ ਮੈਂਬਰ ਹੈਗੇ, ਉਹ ਵੀ ਆਏ ਸੀ ਪਠਾਨਕੋਟ ਦੇ ਵਿੱਚ।
ਕੌਣ ਕੌਣ ਕਹਿੰਦਾ? ਇਹਨਾਂ ਨੂੰ ਕੀ ਪਤਾ, ਇਹ ਤਾਂ ਲੁੱਟਣ ਆਏ ਹੋਏ ਇੱਥੇ। ਇਹ ਲੁਟੇਰਿਆਂ ਦੀ ਗੱਲ ਕਰਦੇ ਹੋ, ਇਹ ਤਾਂ ਰਾਹ 'ਚ ਲੱਭਦੇ ਸੀ, ਇਹ ਤਾਂ ਬੋਲੀ ਲਾਉਂਦੇ ਸੀ ਸੀਐਮ ਦੀ। ਸੰਜੇ ਸਿੰਘ ਹੋਣੀ ਤੁਸੀਂ ਸੋਚਦੇ ਹੋ ਹੜ੍ਹਾਂ ਦਾ ਕੰਮ ਕਰਨ ਆਏ ਹੋਏ ਆ, ਇਹ ਤਾਂ ਦੂਜੇ ਬੋਲੀ ਲਾਉਣ ਆਇਆ ਵੀ ਆ ਜਾ ਚੀਫ ਮਿਨਿਸਟਰ ਬਣਾਈਏ ਤੁਹਾਨੂੰ, ਉਹ ਕੰਮ ਫਿਰਦੇ ਆ ਤੋਂ ਟੋਲਦੇ ਇਹ।
ਚਲੋ ਸਰ, ਮਾਈਨਿੰਗ ਮਾਈਨਿੰਗ ਦਾ ਮੁੱਦਾ ਵੀ ਹੋ ਸਕਦਾ ਹੈ।